ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦੇ ਵਲੌਗ 'ਚ ਆਪਾਂ ਆਏ ਹਾਂ ਬਠਿੰਡੇ, ਤੇ ਜਿਹੜੇ ਆਪਾਂ ਮਸ਼ੀਨਾਂ ਲੋਡ ਕੀਤੀਆਂ ਸੀ ਪਿਛਲੇ ਵਲੌਗ 'ਚ, ਤੇ ਉਹ ਆਪਾਂ ਲਾਉਣੀਆਂ ਅੱਜ, ਤੇ ਨਾਲ ਹੀ ਆਪਾਂ ਸਮਾਨ ਫਿੱਟ ਕਰਨਾ ਸਾਰਾ। ਦਿਖਾਉਂਦੇ ਤੁਹਾਨੂੰ ਵਲੌਗ ਦੇ ਵਿੱਚ। ਲਓ ਜੀ, ਗੱਡੀਆਂ ਆਪਣੀਆਂ ਦੋਵੇਂ ਆਈਆਂ ਖੜੀਆਂ, ਤੇ ਇੱਥੇ ਆਪਾਂ ਕਰਨਾ ਇਹ ਸਮਾਨ ਫਿੱਟ ਬਠਿੰਡੇ ਦਾਣਾ ਮੰਡੀ 'ਚ। ਦਿਖਾਉਂਦੇ ਤੁਹਾਨੂੰ ਨਾਲ ਵਲੌਗ ਦੇ ਵਿੱਚ। ਲਓ ਜੀ, ਹਾਈਡਰਾ ਵੀ ਆ ਗਿਆ ਆਪਣਾ, ਤੇ ਕਰਦੇ ਹਾਂ ਸ਼ੁਰੂ ਮਸ਼ੀਨਾਂ ਲਾਉਣੀਆਂ। ਲਓ ਜੀ, ਪਹਿਲਾਂ ਆਪਾਂ ਗ੍ਰਾਈਂਡਰ ਲਾਵਾਂਗੇ। ਗ੍ਰਾਈਂਡਰ ਆਪਾਂ ਚੱਕ ਲਿਆ ਤੇ ਲੈ ਕੇ ਆਉਂਦੇ ਅੰਦਰ। ਲਓ ਜੀ, ਗ੍ਰਾਈਂਡਰ ਆਪਣਾ ਆ ਗਿਆ ਅੰਦਰ। ਗ੍ਰਾਈਂਡਰ ਆਪਣਾ ਲੈ ਗਏ ਤੇ ਆਪਾਂ ਲਾ ਲਏ ਹੁਣ ਕਨਵੇਅਰ। ਕਨਵੇਅਰ ਲਾ ਕੇ ਆਪਾਂ ਬਾਹਰ ਰੱਖ ਲਏ। ਲਓ ਜੀ, ਹੁਣ ਆਪਾਂ ਦੂਜੀ ਗੱਡੀ 'ਚੋਂ ਪਹਿਲਾਂ ਐਲੀਵੇਟਰ ਲਾਉਣੇ ਆ, ਆਹ ਗੱਡੀ 'ਚੋਂ ਮਾਲ ਫੇਰ ਲਾਵਾਂਗੇ। ਲਓ ਜੀ, ਗ੍ਰਾਈਂਡਰ ਦਾ ਉੱਪਰ ਕੱਸ ਤੇ ਆਪਾਂ ਲਾਉਣ ਲੱਗ ਗਏ ਐਲੀਵੇਟਰ। ਲਓ ਜੀ, ਇੱਕ ਹੁੱਦੀ ਆਪਾਂ ਰੱਖਦੀ ਆ ਥੱਲੇ, ਤੇ ਆਹ ਤਾਂ ਵਾਲਾ ਹੈੱਡ ਤੇ ਦੂਜੇ ਆਪਾਂ ਲਈ ਆਉਂਦੇ ਆਂਗੇ। ਲਓ ਜੀ, ਐਲੀਵੇਟਰ ਵੀ ਆਪਣੇ ਆਹੀ ਰਹਿ ਗਏ ਸੀ, ਛੋਟੇ ਐਲੀਵੇਟਰ ਆਪਣੇ ਸਾਰੇ ਲੈ ਗਏ, ਤੇ ਮੀਂਹ ਵੀ ਆ ਗਿਆ ਵਿੱਚ ਹੀ। ਤੇ ਆਹ ਐਲੀਵੇਟਰ ਆਪਾਂ ਲਾ ਲਏ ਸੀ, ਉਹ ਰਹਿ ਗਿਆ ਇਕੱਲਾ। ਲਓ ਜੀ, ਇੱਕ ਵਾਰੀ ਆਪਾਂ ਚਾਰ ਐਲੀਵੇਟਰ ਸਾਰੇ ਹੌਦੀਆਂ ਤੇ ਕੱਸ ਲਿਆ ਥੱਲੇ, ਤੇ ਦੂਜੇ ਐਲੀਵੇਟਰ ਆਪਾਂ ਲਾ ਲਏ, ਉਹ ਵੀ ਕੱਸ ਦਿਆਂਗੇ। ਆਹ ਆਪਾਂ ਕੱਸ ਲਿਆ ਸਾਰੇ, ਤੇ ਹੁਣ ਆਪਾਂ ਆਹ ਕੱਸਣੇ ਆ। ਲਓ ਜੀ, ਦੋ ਐਲੀਵੇਟਰ ਆਪਣੇ ਵੱਡੇ ਰੱਖੇ ਗਏ ਤੇ ਦੋ ਰਹਿ ਗਏ। ਲਓ ਜੀ, ਆਪਣੇ ਵੱਡੇ ਐਲੀਵੇਟਰ ਸਾਰੇ ਰੱਖੇ ਗਏ ਤੇ ਹੌਦੀ ਆਪਾਂ ਇੱਕ ਰੱਖ ਲਈ ਤਾਂ, ਤੇ ਆਪਾਂ ਮਿਕਸਚਰ ਥੱਲੇ ਲਾ ਲਿਆ, ਤੇ ਤੋਂ ਬਾਅਦ ਚਲਾਉਣਾ ਮਿਕਸਚਰ, ਤੇ ਮਿਕਸਚਰ ਰੱਖ ਕੇ ਫਿਰ ਹੌਦੀਆਂ ਫੇਰ ਚੜਾਵਾਂਗੇ ਤਾਂ। ਲਓ ਜੀ, ਮਿਕਸਚਰ ਵੀ ਚੱਕ ਲਿਆ ਆਪਾਂ।
ਲਓ ਜੀ, ਆਪਣਾ ਇੰਨਾ ਪਲਾਟ ਫਿੱਟ ਹੋ ਗਿਆ ਤੇ ਇੱਧਰ ਆਪਾਂ ਪੈਲਟ ਮਸ਼ੀਨਾਂ ਲਾਉਣੀਆਂ। ਤੇ ਵੀਡੀਓ ਆਪਣੀ ਕਿਵੇਂ ਲੱਗੀ, ਕਮੈਂਟਾਂ 'ਚ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ।
ਵਾਲੇ ਨੂੰ ਮੂਰਤ ਕਰ ਲੈਣ ਦੇ।